ਦੁਨੀਆ ਤੇ ਇਸ ਸਮੇਂ ਇੱਕ ਸੌ ਪਚਾਨਵੇਂ ਕੁ ਦੇਸ਼ ਆ, ਛੋਟੇ ਵੱਡੇ, ਤੇ ਇਹਨਾਂ ਚੋਂ ਭਾਰਤ ਇਲਾਕੇ ਦੇ ਹਿਸਾਬ ਨਾਲ ਸੱਤਵੇਂ ਨੰਬਰ ਤੇ ਆਉਂਦਾ ਹੈ ਤੇ ਆਬਾਦੀ ਦੇ ਹਿਸਾਬ ਨਾਲ ਚੀਨ ਤੋਂ ਬਾਅਦ ਦੂਜੇ ਨੰਬਰ ਤੇ ਹੈ। ਅੱਜ ਗੱਲ ਕਰਾਂਗੇ ਇਸ ਦੁਨੀਆ 'ਚ ਆਉਂਦੇ ਭਾਰਤ ਵਿੱਚ ਪੈਂਦੇ ਪੰਜਾਬ ਦੇ ਇੱਕ ਜ਼ਿਲ੍ਹੇ ਫ਼ਰੀਦਕੋਟ ਦੀ। ਪਰ ਸ਼ਰਤੀਆ ਗੱਲ ਇਹ ਆ ਵੀ ਪੰਜਾਬ ਛੱਡੋ, ਫ਼ਰੀਦਕੋਟ ਦੇ ਵੀ ਇੱਕ ਫੀਸਦੀ ਲੋਕਾਂ ਨੂੰ ਵੀ ਫ਼ਰੀਦਕੋਟ ਦੇ ਇਸ ਇਤਿਹਾਸ ਬਾਰੇ ਜਾਣਕਾਰੀ ਨਹੀਂ ਹੋਣੀ। ਗੱਲ ਖੋਲ੍ਹਣ ਤੋਂ ਪਹਿਲਾਂ ਥੋੜ੍ਹੀ ਜਾਣਕਾਰੀ ਫ਼ਰੀਦਕੋਟ ਬਾਰੇ। ਉੱਨੀ ਸੌ ਬਹੱਤਰ 'ਚ ਫ਼ਰੀਦਕੋਟ ਨੂੰ ਪੰਜਾਬ ਦਾ ਜ਼ਿਲ੍ਹਾ ਬਣਾਇਆ ਗਿਆ ਸੀ। ਫੇਰ ਨਵੰਬਰ ਪਚਾਨਵੇਂ ਦੇ ਵਿੱਚ ਆ ਕੇ ਫ਼ਰੀਦਕੋਟ ਜ਼ਿਲ੍ਹੇ ਚੋਂ ਮੋਗਾ ਤੇ ਸ੍ਰੀ ਮੁਕਤਸਰ ਸਾਹਿਬ ਨਵੇਂ ਜ਼ਿਲ੍ਹੇ ਬਣੇ। ਤੁਹਾਨੂੰ ਪਤਾ ਹੀ ਹੋਣਾ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਖਾਲਸਾ ਰਾਜ ਸੀ, ਉਦੋਂ ਵੀ ਪੰਜਾਬ 'ਚ ਕੁਝ ਸਿੱਖ ਰਿਆਸਤਾਂ ਸੀਗੀਆਂ ਜੋ ਮਹਾਰਾਜੇ ਤੋਂ ਆਜ਼ਾਦ ਤੌਰ ਤੇ ਵੱਖਰਾ ਚੱਲਦੀਆਂ ਸੀ, ਜਿਨ੍ਹਾਂ 'ਚ ਪਟਿਆਲਾ ਰਿਆਸਤ, ਨਾਭਾ ਰਿਆਸਤ, ਫ਼ਰੀਦਕੋਟ ਰਿਆਸਤ, ਜੀਂਦ ਰਿਆਸਤ ਆਉਂਦੀਆਂ ਸੀ। ਬਾਰ੍ਹਵੀਂ ਸਦੀ ਦੇ ਮਹਾਨ ਸੂਫੀ ਸੰਤ ਬਾਬਾ ਸ਼ੇਖ ਫਰੀਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਵਾਲਾ ਸ਼ਹਿਰ ਫ਼ਰੀਦਕੋਟ ਸਿੱਖ ਰਿਆਸਤਾਂ ਵਿੱਚ ਅਹਿਮ ਥਾਂ ਰੱਖਦਾ ਰਿਹਾ। ਬਾਰ੍ਹਵੀਂ ਸਦੀ ਤੱਕ ਫ਼ਰੀਦਕੋਟ ਨੂੰ ਮੋਕਲ ਨਗਰ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਉਸ ਸਮੇਂ ਰਾਜਾ ਮੋਕਲਦੇਵ ਇਥੋਂ ਦਾ ਸ਼ਾਸਕ ਸੀ ਤੇ ਉਹਨਾਂ ਨੇ ਬਾਬਾ ਫਰੀਦ ਜੀ ਦੀ ਫੇਰੀ ਦੌਰਾਨ ਇਸ ਸ਼ਹਿਰ ਦਾ ਨਾਮ ਫ਼ਰੀਦਕੋਟ ਰੱਖਿਆ ਸੀ। ਵੀਡੀਓ ਬਾਹਲੀ ਨਹੀਂ ਖਿੱਚਣੀ ਆਪਾਂ, ਕਮਿੰਗ ਟੂ the point. ਸਿੱਖ ਰਾਜ ਖਤਮ ਹੋਣ ਤੋਂ ਬਾਅਦ ਵੀ ਸਿੱਖ ਆਪਣੇ ਰਾਜ ਲਈ ਲੜਦੇ ਰਹੇ। ਹੁਣ ਤੱਕ ਗਾਹੇ ਬਗਾਹੇ ਪੰਜਾਬ ਦੇ ਵਿੱਚ ਆਜ਼ਾਦ ਸਿੱਖ ਸਟੇਟ ਦੀ ਮੰਗ ਚੱਲਦੀ ਰਹਿੰਦੀ ਹੈ। ਉੱਨੀ ਸੌ ਸੰਤਾਲੀ ਤੋਂ ਪਹਿਲਾਂ ਵੀ ਇਹ ਮੰਗ ਚੱਲਦੀ ਰਹੀ ਸੀ। ਤੇ ਜੇ ਗੱਲ ਖਾਲਿਸਤਾਨ ਸ਼ਬਦ ਦੀ ਕਰੀਏ ਤਾਂ ਸੰਨ ਉੱਨੀ ਸੌ ਬਤਾਲੀ ਤਰਤਾਲੀ ਚ ਇਸ ਸ਼ਬਦ ਦੀ ਵਰਤੋਂ ਪਹਿਲੀ ਵਾਰ ਹੋਈ ਸੀ। ਉਦੋਂ ਕਾਮਰੇਡ ਜਥੇਬੰਦੀਆਂ ਨੇ ਇਹ ਸ਼ਬਦ ਵਰਤਿਆ ਸੀ ਤੇ ਇਸ ਦਾ ਮਤਾ ਵੀ ਪਾਇਆ ਸੀ। ਇਸ ਤੋਂ ਇਲਾਵਾ ਪੰਜਾਬੀ ਸੂਬੇ ਦੀ ਮੰਗ ਚੱਲਦੀ ਰਹੀ, ਸਿੱਖ ਸਟੇਟ ਸ਼ਬਦ ਚੱਲਿਆ, ਨਾਲ ਹੀ ਸੰਪੂਰਨ ਆਜ਼ਾਦੀ, ਬਫਰ ਸਟੇਟ ਆਦਿ ਲਫ਼ਜ਼ ਵੀ ਵਰਤੇ ਜਾਂਦੇ ਰਹੇ ਤੇ ਹੁਣ ਵੀ ਵਰਤੇ ਜਾਂਦੇ ਨੇ। ਅਕਾਲੀ ਦਲ ਅੰਮ੍ਰਿਤਸਰ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਅੱਜ ਵੀ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਇੱਕ ਸਿੱਖ ਬਫਰ ਸਟੇਟ ਦੀ ਮੰਗ ਕਰਦੇ ਨੇ ਤੇ ਇਸੇ ਦੇ ਆਧਾਰ ਤੇ ਉਹ ਚੋਣਾਂ ਵੀ ਲੜਦੇ ਨੇ। ਜੂਨ ਉੱਨੀ ਸੌ ਚੁਰਾਸੀ ਦੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲੇ ਤੋਂ ਬਾਅਦ ਇਹ ਮੰਗ ਖੁੱਲ੍ਹੇ ਰੂਪ ਵਿੱਚ ਖਾਲਿਸਤਾਨ ਦੇ ਰੂਪ ਵਿੱਚ ਸਾਹਮਣੇ ਆਈ, ਜਦੋਂ ਸੰਤ ਜਰਨੈਲ ਸਿੰਘ ਨੇ ਇਹ ਐਲਾਨ ਕੀਤਾ ਸੀ ਕਿ ਜੇ ਫੌਜ ਸ਼੍ਰੀ ਦਰਬਾਰ ਸਾਹਿਬ ਚੜ੍ਹ ਕੇ ਆਈ, ਉਸ ਦਿਨ ਖਾਲਿਸਤਾਨ ਦੀ ਨੀਂਹ ਰੱਖੀ ਜਾਵੇਗੀ। ਫ਼ਰੀਦਕੋਟ ਦੀ ਰਿਆਸਤ, ਜਿਸ ਦੇ ਆਖਰੀ ਬਾਦਸ਼ਾਹ ਹੋਏ ਨੇ ਮਹਾਰਾਜਾ ਹਰਿੰਦਰ ਸਿੰਘ ਫ਼ਰੀਦਕੋਟ। ਮਹਾਰਾਜਾ ਹਰਿੰਦਰ ਸਿੰਘ ਬਰਾੜ ਉਨੱਤੀ ਜਨਵਰੀ ਉੱਨੀ ਸੌ ਪੰਦਰਾਂ ਨੂੰ ਮਹਾਰਾਜਾ ਬਰਜਿੰਦਰ ਸਿੰਘ ਬਰਾੜ ਤੇ ਮਹਾਰਾਣੀ ਮਹਿੰਦਰ ਕੌਰ ਦੇ ਘਰ ਪੈਦਾ ਹੋਏ। ਉਹਨਾਂ ਨੇ ਉੱਨੀ ਸੌ ਚੌਂਤੀ ਤੋਂ ਲੈ ਕੇ ਉੱਨੀ ਸੌ ਅਠਤਾਲੀ ਤੱਕ ਚੌਦਾਂ ਸਾਲ ਆਪਣੀ ਇਹ ਫ਼ਰੀਦਕੋਟ ਰਿਆਸਤ ਸੰਭਾਲੀ। ਮਹਾਰਾਜਾ ਹਰਿੰਦਰ ਸਿੰਘ ਨੇ ਉੱਨੀ ਸੌ ਸੰਤਾਲੀ ਦੀ ਆਜ਼ਾਦੀ ਮਗਰੋਂ, ਦੇਸ਼ ਦੀ ਵੰਡ ਮਗਰੋਂ ਬਹੁਤ ਕੋਸ਼ਿਸ਼ ਕੀਤੀ ਸੀ ਕਿ ਇਕੱਲੇ ਫ਼ਰੀਦਕੋਟ ਨੂੰ ਹੀ ਸਿੱਖ ਸਟੇਟ ਐਲਾਨ ਕੇ ਭਾਰਤ ਨਾਲੋਂ ਵੱਖਰਾ ਸਿੱਖ ਦੇਸ਼ ਬਣਾਇਆ ਜਾ ਸਕੇ।
ਉਹਨਾਂ ਨੇ ਇੱਕ ਪਲਾਨ ਬੀ ਵੀ ਸੋਚਿਆ ਹੋਇਆ ਸੀ ਕਿ ਇੱਕ ਤਾਂ ਇਥੋਪੀਆ ਦੇਸ਼ ਦੇ ਵਿੱਚ ਜ਼ਮੀਨ ਖਰੀਦ ਕੇ ਉੱਥੇ ਸੋਵਰਨ ਸਟੇਟ ਸਥਾਪਿਤ ਕਰਨ ਦੀ, ਦੂਜਾ ਉਹ ਮਮਦੋਟ ਕੋਰੀਡੋਰ ਰਾਹੀਂ ਲਾਹੌਰ ਨਾਲ ਮਿਲ ਕੇ ਪਾਕਿਸਤਾਨ ਨਾਲ ਸਿੱਧਾ ਸੜਕੀ ਤੇ ਸੋਵਰਨ ਸਟੇਟ ਵਜੋਂ ਸਬੰਧ ਚਾਹੁੰਦੇ ਸੀ। ਗੱਲ ਇਥੋਪੀਆ ਦੇਸ਼ ਦੀ ਤਾਂ ਉੱਥੋਂ ਦਾ ਉਸ ਸਮੇਂ ਦਾ ਸ਼ਹਿਨਸ਼ਾਹ ਹੈਲੀ ਸਲਾਸੀ ਇਸ ਗੱਲ ਨੂੰ ਨਹੀਂ ਮੰਨਿਆ ਕਿ ਉਹਦੇ ਦੇਸ਼ ਅੰਦਰ ਇੱਕ ਹੋਰ ਦੇਸ਼ ਖੜਾ ਹੋਵੇ, ਸੋ ਇਹ ਗੱਲ ਸਿਰੇ ਨਾ ਚੜ੍ਹ ਸਕੀ। ਦੂਜਾ, ਮਮਦੋਟ ਫਿਰੋਜ਼ਪੁਰ ਜ਼ਿਲ੍ਹੇ ਤਹਿਤ ਅੰਗਰੇਜ਼ੀ ਪ੍ਰਬੰਧ ਦੇ ਅਧੀਨ ਸੀ ਤੇ ਨਾਲ ਹੀ ਪੈਪਸੂ ਬਣ ਜਾਣ ਕਰਕੇ ਅਜਿਹਾ ਨਾ ਹੋ ਸਕਿਆ। ਫਰੀਦਕੋਟ ਦੇ ਰਾਜਾ ਹਰਿੰਦਰ ਸਿੰਘ ਨੇ ਅੰਤਿਮ ਪਲਾਂ ਤੱਕ ਸਿੱਖ ਸਟੇਟ ਬਣਾ ਕੇ ਅਲੱਗ ਸਿੱਖ ਦੇਸ਼ ਲਈ ਚਾਰਾਜੋਈ ਕੀਤੀ ਤੇ ਪਟਿਆਲੇ ਵਾਲੇ ਮਹਾਰਾਜਾ ਯਾਦਵਿੰਦਰ ਸਿੰਘ ਨਾਲ ਵੀ ਇਸ ਮਾਮਲੇ 'ਚ ਸੰਪਰਕ ਵੀ ਕੀਤਾ ਸੀ, ਪਰ ਪਟਿਆਲੇ ਵਾਲਿਆਂ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ। ਅੰਤਿਮ ਸਮੇਂ ਮਹਾਰਾਜਾ ਯਾਦਵਿੰਦਰ ਸਿੰਘ ਜਦੋਂ ਹਾਲੈਂਡ ਵਿੱਚ ਭਾਰਤ ਦੇ ਰਾਜਦੂਤ ਸੀ, ਆਪਣੇ ਬਹੁਤ ਖਾਸ ਅਫਸਰ ਕੋਲ ਆਪਣੀ ਇਸ ਗਲਤੀ ਤੇ ਪਛਤਾਉਂਦੇ ਹੋਏ ਉਹਨਾਂ ਨੇ ਇਹ ਗੱਲ ਵੀ ਕਹੀ ਸੀ ਕਿ ਪਰਮਾਤਮਾ ਮੈਨੂੰ ਅਗਲਾ ਜਨਮ ਭਾਰਤ ਵਿੱਚ ਨਾ ਦੇਵੇ, ਯਾਨੀ ਉਹਨਾਂ ਦੇ ਅੰਤਿਮ ਸ਼ਬਦ ਮਰਨ ਵੇਲੇ ਇਹ ਸਨ। ਅੰਤਮ ਸਮੇਂ ਮਹਾਰਾਜਾ ਯਾਦਵਿੰਦਰ ਸਿੰਘ ਬਹੁਤ ਡਿਪਰੈਸਡ ਰਹਿਣ ਲੱਗੇ ਸੀ। ਇਹ ਵੀ ਗੱਲ ਸੱਚ ਹੈ ਕਿ ਪੰਜਾਬ ਦੀਆਂ ਸਾਰੀਆਂ ਆਜ਼ਾਦ ਸਿੱਖ ਰਿਆਸਤਾਂ ਚੋਂ ਸਭ ਤੋਂ ਪਹਿਲਾਂ ਭਾਰਤ ਵਿੱਚ ਆਪਣੀ ਰਿਆਸਤ ਪਟਿਆਲਾ ਨੂੰ ਮਿਲਾਉਣ ਲਈ ਪਟਿਆਲਾ ਮਹਾਰਾਜਾ ਹੀ ਮੰਨੇ ਸੀ। ਮਹਾਰਾਜਾ ਫਰੀਦਕੋਟ ਲਾਸਟ ਤੱਕ ਅੜੇ ਰਹੇ ਸੀ। ਮਹਾਰਾਜਾ ਹਰਿੰਦਰ ਸਿੰਘ ਬਹੁਤ ਸੂਝਵਾਨ ਸਨ, ਦੂਰ ਅੰਦੇਸ਼ ਸੀ। ਉਹਨਾਂ ਨੇ Barjindra College, Union Basic Training School, Bikram College of Commerce, ਖੇਤੀਬਾੜੀ ਕਾਲਜ, ਆਰਟਸ ਤੇ ਕਰਾਫਟ ਸਕੂਲ, ਉਸ ਸਮੇਂ ਫਰੀਦਕੋਟ ਰਿਆਸਤ ਵਿੱਚ ਅੱਠ ਹਾਈ ਸਕੂਲ ਤੇ ਹਰ ਪਿੰਡ ਵਿੱਚ ਇੱਕ ਪ੍ਰਾਇਮਰੀ ਸਕੂਲ ਸਮੇਤ ਸਿਹਤ ਕੇਂਦਰਾਂ ਦਾ ਨਿਰਮਾਣ ਕਰਵਾਇਆ ਸੀ। ਉਹਨਾਂ ਨੇ ਆਪਣੀ ਰਿਆਸਤ ਵਿੱਚ ਭੀਖ ਮੰਗਣ ਤੇ ਵੀ ਮੁਕੰਮਲ ਪਾਬੰਦੀ ਲਾਈ ਹੋਈ ਸੀ। ਉੱਨੀ ਸੌ ਸੰਤਾਲੀ ਵਿੱਚ ਪੰਜਾਬ ਦੀ ਵੰਡ ਸਮੇਂ ਵੀ ਉਹਨਾਂ ਨੇ ਆਪਣੀ ਰਿਆਸਤ ਵਿੱਚ ਇੱਕ ਵੀ ਦੰਗਾ ਫਸਾਦ, ਲੁੱਟ ਖੋਹ ਜਾਂ ਕਤਲ ਨਹੀਂ ਸੀ ਹੋਣ ਦਿੱਤਾ। ਪਾਕਿਸਤਾਨ ਜਾਣ ਵਾਲੇ ਪਰਿਵਾਰਾਂ ਨੂੰ ਪੂਰੀ ਹਿਫਾਜ਼ਤ ਨਾਲ ਫਰੀਦਕੋਟ ਤੋਂ ਵਿਦਾ ਕੀਤਾ ਗਿਆ ਸੀ। ਭਾਰਤ ਸਰਕਾਰ ਨੇ ਪੰਦਰਾਂ ਜੁਲਾਈ ਉੱਨੀ ਸੌ ਅਠਤਾਲੀ ਨੂੰ ਫਰੀਦਕੋਟ ਰਿਆਸਤ ਨੂੰ ਖਤਮ ਕਰਕੇ ਇੱਥੇ ਲੋਕਤੰਤਰ ਸਰਕਾਰ ਦਾ ਗਠਨ ਕਰ ਦਿੱਤਾ ਸੀ। ਬਾਅਦ ਚ ਪੰਜਾਬ ਸਰਕਾਰ ਨੇ ਫਰੀਦਕੋਟ ਰਿਆਸਤ ਦਾ ਵੱਡਾ ਹਿੱਸਾ, ਜਾਇਦਾਦ ਤੇ ਇਮਾਰਤਾਂ ਨੂੰ ਵੀ ਆਪਣੇ ਕਬਜ਼ੇ 'ਚ ਲੈ ਲਿਆ। ਅਕਤੂਬਰ ਉੱਨੀ ਸੌ ਉਣਾਨਵੇਂ ਵਿੱਚ ਮਹਾਰਾਜਾ ਹਰਿੰਦਰ ਸਿੰਘ ਦੀ ਮੌਤ ਹੋ ਗਈ ਸੀ। ਇਹ ਮੰਨਿਆ ਜਾਂਦਾ ਹੈ ਕਿ ਜੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਹੀ ਸਾਰੀਆਂ ਸਿੱਖ ਰਿਆਸਤਾਂ ਖਾਲਸਾ ਰਾਜ ਵਿੱਚ ਯਾਨੀ ਉਹਨਾਂ ਨਾਲ ਸ਼ਾਮਲ ਹੋ ਜਾਂਦੀਆਂ ਤਾਂ ਇੱਕ ਵੱਡਾ ਖਾਲਸਾ ਸਾਮਰਾਜ ਸਥਾਪਿਤ ਕੀਤਾ ਜਾ ਸਕਦਾ ਸੀ ਤੇ ਅੰਗਰੇਜ਼ਾਂ ਨੇ ਯਮੁਨਾ ਨੂੰ ਪਾਰ ਹੀ ਨਹੀਂ ਸੀ ਕਰਨਾ। ਮਹਾਰਾਜਾ ਹਰਿੰਦਰ ਸਿੰਘ ਦੂਰ ਦ੍ਰਿਸ਼ਟੀ ਵਾਲੇ ਸ਼ਾਸਕ ਸੀ।
ਉਹਨਾਂ ਆਪਣੇ ਛੋਟੇ ਜਿਹੇ ਰਾਜ ਵਿੱਚ ਸਿੱਖਿਆ ਤੇ ਹੋਰ ਕਲਿਆਣਕਾਰੀ ਉਪਾਅ ਫੈਲਾਉਣ ਲਈ ਕਈ ਪਹਿਲ ਕਦਮੀਆਂ ਕੀਤੀਆਂ, ਪਰ ਇੰਜ ਕਿਹਾ ਜਾ ਸਕਦਾ ਹੈ ਕਿ ਸਿਆਸੀ ਤੌਰ ਤੇ ਸਮਾਂ ਉਹਨਾਂ ਦੇ ਨਾਲ ਨਹੀਂ ਸੀ। ਉਹਨਾਂ ਦੀਆਂ ਕੋਸ਼ਿਸ਼ਾਂ ਨੂੰ ਬੂਰ ਨਾ ਪਿਆ, ਨਹੀਂ ਤਾਂ ਅੱਜ ਫ਼ਰੀਦਕੋਟ ਸਮੇਤ ਪੰਜਾਬ ਦਾ ਇਤਿਹਾਸ ਵੀ ਸ਼ਾਇਦ ਹੋਰ ਹੁੰਦਾ। ਇਹ ਵੀਡੀਓ ਵੀਰ ਸ਼ਿਵਜੀਤ ਸਿੰਘ ਫਰੀਦਕੋਟ ਵੱਲੋਂ ਫੇਸਬੁੱਕ ਤੇ ਸਾਂਝੀ ਕੀਤੀ ਗਈ ਜਾਣਕਾਰੀ ਤੇ ਆਧਾਰਿਤ ਹੈ। ਸੋ ਵੀਡੀਓ ਚੰਗੀ ਲੱਗੀ, ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਸਾਡਾ ਚੈਨਲ ਪੰਜਾਬ ਫਲੇਮ ਵੀ ਸਬਸਕ੍ਰਾਈਬ ਕਰ ਲਓ ਤੇ ਕਮੈਂਟ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਜਾਣਕਾਰੀ ਪਹਿਲਾਂ ਪਤਾ ਸੀ ਕਿ ਨਹੀਂ। ਖਾਸ ਕਰਕੇ ਫਰੀਦਕੋਟ ਵਾਲਿਆਂ ਨੂੰ ਜ਼ਰੂਰ ਟੈਗ ਕਰਿਓ ਜਾਂ ਉਹਨਾਂ ਨੂੰ ਵੀਡੀਓ ਭੇਜਿਓ, ਉਹਨਾਂ ਨੂੰ ਵੀ ਪਤਾ ਲੱਗ ਸਕੇ ਕਿ ਉਹਨਾਂ ਦੇ ਸ਼ਹਿਰ, ਉਹਨਾਂ ਦੇ ਜ਼ਿਲ੍ਹੇ, ਉਹਨਾਂ ਦੀ ਰਿਆਸਤ ਬਾਰੇ ਇਹ ਇਤਿਹਾਸਕ ਜਾਣਕਾਰੀ।